ਮੇਰੀ ਗੁਹਾਰ ਜਿਹੜੀ ਮੈਂ ਲਗਾਈ ਸੀ ਸੁਣੀ ਗਈ। ਮੈਨੂੰ ਨਹੀਂ ਸੀ ਪਤਾ ਵੀ ਇੰਨਾ ਛੇਤੀ ਰਿਐਕਸ਼ਨ ਹੋਏਗਾ ਇਸ ਚੀਜ਼ 'ਤੇ, ਪਰ ਮੈਂ ਬਹੁਤ ਜ਼ਿਆਦਾ ਧੰਨਵਾਦੀ ਉਹਨਾਂ ਦੀ ਕਿ ਉਹਨਾਂ ਨੇ ਆ ਕੇ ਮੇਰੀ, ਮੈਂ ਵਿੱਤੀ ਮਦਦ, ਮਤਲਬ ਮੈਂ ਵੀ ਪੈਸਾ ਨਹੀਂ ਚਾਹੁੰਦੀ ਹਾਂ ਭਾਜੀ, ਮੈਂ ਚਾਹੁੰਦੀ ਮੈਨੂੰ ਕੰਮ ਦਿੱਤਾ ਜਾਵੇ ਤਾਂ ਕਿ ਮੈਂ ਖੁਦ ਕੰਮ ਕਰਕੇ ਮੈਂ ਆਪਣੇ ਬੱਚਿਆਂ ਨੂੰ ਪਾਲ ਸਕਾਂ। ਜਿਹੜੀ ਜ਼ਿੰਮੇਵਾਰੀਆਂ ਮੇਰੇ 'ਤੇ ਪੈ ਗਈਆਂ ਨੇ ਮੰਮੀ ਪਾਪਾ ਦੇ ਜਾਣ ਤੋਂ ਬਾਅਦ, ਮੈਂ ਉਹਨਾਂ ਨੂੰ ਪਾਲ ਸਕਾਂ। ਉਹਨਾਂ ਨੇ ਪਰ ਬੜਾ ਉਹਨਾਂ ਦਾ ਵੱਡਾ ਦਿਲ ਹੈ ਕਿ ਉਹਨਾਂ ਨੇ ਆਪਣੀ ਤਨਖਾਹ ਮੇਰੀ ਝੋਲੀ ਪਾ ਦਿੱਤੀ। ਅਤੇ ਪਰ ਫਿਰ ਵੀ ਮੇਰੀ ਇਹੋ ਹੀ ਅਰਜ਼ੀ ਹੈ ਸਾਰੇ ਪੰਜਾਬੀਆਂ ਨੂੰ, punjab ਨੂੰ ਅਤੇ ਬਾਹਰ ਰਹਿੰਦੇ ਲੋਕਾਂ ਨੂੰ ਕਿ ਮੈਨੂੰ ਕੰਮ ਦਿੱਤਾ ਜਾਵੇ। ਜਿਹੜੀ ਕਿ ਮੰਮੀ ਨੇ ਲੋਕ ਗਾਇਕੀ ਸ਼ੁਰੂ ਕੀਤੀ ਸੀ, ਮੈਂ ਉਸ ਗਾਇਕੀ ਨੂੰ ਅੱਗੇ ਵਧਾਉਣ ਦੇ ਵਿੱਚ ਕਮਰ ਕੱਸੇ ਹੋਏ ਨੇ ਵੀ ਲੱਚਰ ਗਾਇਕੀ ਨਹੀਂ ਕਰਨੀ, punjabi ਫੋਕ ਨੂੰ ਹੀ ਅੱਗੇ ਲੈ ਕੇ ਆਉਣਾ ਵਾ ਤਾਂ ਕਿ ਸਾਡਾ ਸੱਭਿਆਚਾਰ ਜਿਹੜਾ ਰੁਲ ਗਿਆ ਵਾ ਉਹ ਮਾੜਾ ਮੋਟਾ ਬਚ ਜਾਵੇ। ਮੈਂ ਇਸ ਕਰਕੇ ਮੈਂ ਲੋਕਾਂ ਨੂੰ ਇਹੋ ਹੀ ਗੁਹਾਰ ਲਾਉਣਾ ਚਾਹੁੰਦੀ ਹਾਂ ਕਿ ਤੁਸੀਂ ਮੈਨੂੰ ਕੰਮ ਦਿਓ, ਉਸ ਕੰਮ ਦੇ ਉੱਤੇ ਹੀ ਮੈਂ ਆਪਣੇ ਬੱਚਿਆਂ ਦੀ ਪਾਲਣ ਪੋਸ਼ਣ ਕਰਨਾ ਚਾਹੁੰਦੀ ਹਾਂ ਜੀ। Thank you.
ਤੇ ਤੁਹਾਡੀ ਜਿਹੜੀ ਪ੍ਰਾਪਰਟੀ ਦਾ ਡਿਸਪਿਊਟ ਚੱਲ ਰਿਹਾ ਬਾਹਰ ਦੁਕਾਨਾਂ ਦਾ, ਉਹਦੇ ਬਾਰੇ ਵੀ ਧਾਲੀਵਾਲ ਸਾਹਿਬ ਕਿਹਾ ਕਿ ਕਾਨੂੰਨੀ ਤੌਰ ਤੇ ਤੁਹਾਡੀ ਪੂਰੀ ਮਦਦ ਕੀਤੀ ਜਾਏਗੀ।
ਬਿਲਕੁਲ ਜੀ, ਮੈਨੂੰ ਹੁਣ ਪੂਰੀ ਉਮੀਦ ਹੈ, ਜਿਹੜੇ ਇੰਨੇ ਸਾਲਾਂ ਤੋਂ ਇਹ ਡਿਸਪਿਊਟ ਹੈ ਕਿ ਉਹ ਦੁਕਾਨਾਂ ਨਹੀਂ ਛੱਡ ਰਹੇ, ਦੁਕਾਨਾਂ ਕੈਪਚਰ ਕਰਕੇ ਬੈਠੇ ਨੇ, ਹੁਣ ਧਾਰੀਵਾਲ ਸਾਹਿਬ ਨੇ ਪੂਰੀ ਉਮੀਦ ਦਿੱਤੀ ਹੈ ਜੀ। ਮੈਂ ਹੁਣ ਥੋੜ੍ਹੀ ਕਹਿੰਦੇ ਨਾ ਸਾਹ 'ਚ ਸਾਹ ਆਉਣਾ ਕਿ ਹੁਣ ਮੈਨੂੰ ਥੋੜ੍ਹੀ ਉਮੀਦ ਲੱਗ ਰਹੀ ਹੈ ਕਿ ਕੋਈ ਕੁਛ ਹੋਏਗਾ ਦੁਕਾਨਾਂ ਬਾਰੇ ਵੀ।
ਤੇ ਕਿੰਨੇ ਪਰਿਵਾਰ ਦੀ ਜ਼ਿੰਮੇਵਾਰੀ ਹੈ ਜੀ ਆਪਣੇ ਤੇ?
ਸਾਰੇ ਜੀ ਮੇਰੇ ਤਿੰਨ ਭੈਣਾਂ ਅਸੀਂ ਸੀ, ਇੱਕ ਦੀ ਡੈਥ ਹੋ ਗਈ ਹੈ ਅਤੇ ਤਿੰਨਾਂ ਦੇ ਹੁਣ ਮੇਰੇ ਵੀ ਇਨਕਲੂਡਿੰਗ ਸਭ ਦੇ ਬੱਚੇ ਮੇਰੇ ਕੋਲ ਹੀ ਨੇ, ਸਭ ਨੂੰ ਮੈਂ ਦੇਖ ਰਹੀ ਹਾਂ। ਮੇਰੀ ਗੁਹਾਰ ਜਿਹੜੀ ਮੈਂ ਲਗਾਈ ਸੀ ਸੁਣੀ ਗਈ। ਮੈਨੂੰ ਨਹੀਂ ਸੀ ਪਤਾ ਵੀ ਇੰਨਾ ਛੇਤੀ ਰਿਐਕਸ਼ਨ ਹੋਏਗਾ ਇਸ ਚੀਜ਼ 'ਤੇ, ਪਰ ਮੈਂ ਬਹੁਤ ਜ਼ਿਆਦਾ ਧੰਨਵਾਦੀ ਉਹਨਾਂ ਦੀ ਕਿ ਉਹਨਾਂ ਨੇ ਆ ਕੇ ਮੇਰੀ, ਮੈਂ ਵਿੱਤੀ ਮਦਦ, ਮਤਲਬ ਮੈਂ ਵੀ ਪੈਸਾ ਨਹੀਂ ਚਾਹੁੰਦੀ ਹਾਂ ਭਾਜੀ, ਮੈਂ ਚਾਹੁੰਦੀ ਮੈਨੂੰ ਕੰਮ ਦਿੱਤਾ ਜਾਵੇ ਤਾਂ ਕਿ ਮੈਂ ਖੁਦ ਕੰਮ ਕਰਕੇ ਮੈਂ ਆਪਣੇ ਬੱਚਿਆਂ ਨੂੰ ਪਾਲ ਸਕਾਂ। ਜਿਹੜੀ ਜ਼ਿੰਮੇਵਾਰੀਆਂ ਮੇਰੇ 'ਤੇ ਪੈ ਗਈਆਂ ਨੇ ਮੰਮੀ ਪਾਪਾ ਦੇ ਜਾਣ ਤੋਂ ਬਾਅਦ, ਮੈਂ ਉਹਨਾਂ ਨੂੰ ਪਾਲ ਸਕਾਂ। ਉਹਨਾਂ ਨੇ ਪਰ ਬੜਾ ਉਹਨਾਂ ਦਾ ਵੱਡਾ ਦਿਲ ਹੈ ਕਿ ਉਹਨਾਂ ਨੇ ਆਪਣੀ ਤਨਖਾਹ ਮੇਰੀ ਝੋਲੀ ਪਾ ਦਿੱਤੀ। ਅਤੇ ਪਰ ਫਿਰ ਵੀ ਮੇਰੀ ਇਹੋ ਹੀ ਅਰਜ਼ੀ ਹੈ ਸਾਰੇ ਪੰਜਾਬੀਆਂ ਨੂੰ, punjab ਨੂੰ ਅਤੇ ਬਾਹਰ ਰਹਿੰਦੇ ਲੋਕਾਂ ਨੂੰ ਕਿ ਮੈਨੂੰ ਕੰਮ ਦਿੱਤਾ ਜਾਵੇ। ਜਿਹੜੀ ਕਿ ਮੰਮੀ ਨੇ ਲੋਕ ਗਾਇਕੀ ਸ਼ੁਰੂ ਕੀਤੀ ਸੀ, ਮੈਂ ਉਸ ਗਾਇਕੀ ਨੂੰ ਅੱਗੇ ਵਧਾਉਣ ਦੇ ਵਿੱਚ ਕਮਰ ਕੱਸੇ ਹੋਏ ਨੇ ਵੀ ਲੱਚਰ ਗਾਇਕੀ ਨਹੀਂ ਕਰਨੀ, punjabi ਫੋਕ ਨੂੰ ਹੀ ਅੱਗੇ ਲੈ ਕੇ ਆਉਣਾ ਵਾ ਤਾਂ ਕਿ ਸਾਡਾ ਸੱਭਿਆਚਾਰ ਜਿਹੜਾ ਰੁਲ ਗਿਆ ਵਾ ਉਹ ਮਾੜਾ ਮੋਟਾ ਬਚ ਜਾਵੇ। ਮੈਂ ਇਸ ਕਰਕੇ ਮੈਂ ਲੋਕਾਂ ਨੂੰ ਇਹੋ ਹੀ ਗੁਹਾਰ ਲਾਉਣਾ ਚਾਹੁੰਦੀ ਹਾਂ ਕਿ ਤੁਸੀਂ ਮੈਨੂੰ ਕੰਮ ਦਿਓ, ਉਸ ਕੰਮ ਦੇ ਉੱਤੇ ਹੀ ਮੈਂ ਆਪਣੇ ਬੱਚਿਆਂ ਦੀ ਪਾਲਣ ਪੋਸ਼ਣ ਕਰਨਾ ਚਾਹੁੰਦੀ ਹਾਂ ਜੀ। Thank you.
ਤੇ ਤੁਹਾਡੀ ਜਿਹੜੀ ਪ੍ਰਾਪਰਟੀ ਦਾ ਡਿਸਪਿਊਟ ਚੱਲ ਰਿਹਾ ਵਾ ਦੁਕਾਨਾਂ ਦਾ, ਉਹਦੇ ਬਾਰੇ ਵੀ ਧਾਲੀਵਾਲ ਸਾਹਿਬ ਕਿਹਾ ਕਿ ਕਾਨੂੰਨੀ ਤੌਰ ਤੇ ਤੁਹਾਡੀ ਪੂਰੀ ਮਦਦ ਕੀਤੀ ਜਾਏਗੀ।
ਬਿਲਕੁਲ ਜੀ, ਮੈਨੂੰ ਹੁਣ ਪੂਰੀ ਉਮੀਦ ਹੈ। ਜਿਹੜੇ ਇੰਨੇ ਸਾਲਾਂ ਤੋਂ ਇਹ ਡਿਸਪਿਊਟ ਹੈ ਕਿ ਉਹ ਦੁਕਾਨਾਂ ਨਹੀਂ ਛੱਡ ਰਹੇ, ਦੁਕਾਨਾਂ ਕੈਪਚਰ ਕਰਕੇ ਬੈਠੇ ਨੇ, ਹੁਣ ਧਾਰੀਵਾਲ ਸਾਹਿਬ ਨੇ ਪੂਰੀ ਉਮੀਦ ਦਿੱਤੀ ਹੈ ਜੀ। ਮੈਂ ਹੁਣ ਥੋੜ੍ਹੀ ਕਹਿੰਦੇ ਨਾ ਸਾਹ 'ਚ ਸਾਹ ਆਉਣਾ ਕਿ ਹੁਣ ਮੈਨੂੰ ਥੋੜ੍ਹੀ ਉਮੀਦ ਲੱਗ ਰਹੀ ਹੈ ਕਿ ਕੋਈ ਕੁਛ ਹੋਏਗਾ ਦੁਕਾਨਾਂ ਬਾਰੇ ਵੀ।
ਤੇ ਕਿੰਨੇ ਪਰਿਵਾਰ ਦੀ ਜ਼ਿੰਮੇਵਾਰੀ ਹੈ ਜੀ ਆਪਣੇ ਤੇ?
ਸਾਰੇ ਜੀ, ਮੇਰੇ ਤਿੰਨ ਭੈਣਾਂ ਅਸੀਂ ਸੀ, ਇੱਕ ਦੀ ਡੈਥ ਹੋ ਗਈ ਹੈ ਤੇ ਤਿੰਨਾਂ ਦੇ ਹੁਣ ਮੇਰੇ ਵੀ ਇਨਕਲੂਡਿੰਗ ਸਭ ਦੇ ਬੱਚੇ ਮੇਰੇ ਕੋਲ ਹੀ ਨੇ, ਸਭ ਨੂੰ ਮੈਂ ਦੇਖ ਰਹੀ ਹਾਂ।